ਦਾ ਏਕਾ ਹੋ ਗਿਆ। ਸਿਰਫ ਇਹ ਜਿਹੜੀ ਲੜਾਈ ਆ ਕੱਲੀ ਪੰਜਾਬ ਤੋਂ ਸ਼ੁਰੂ ਹੋਈ ਸੀ, ਹਰਿਆਣਾ ਛੋਟਾ ਭਰਾ ਬਣ ਕੇ ਨਾਲ ਜੁੜਿਆ ਤੇ ਅੱਜ ਜਿਨ੍ਹਾਂ ਨਾਲ ਜਿਨ੍ਹਾਂ ਕਿਸਾਨਾਂ ਨਾਲ ਧੱਕੇ ਹੋਏ ਨੇ, ਅੱਜ ਉਹ ਸਾਰੇ ਆਪਣੇ ਆਪਣੇ ਏਰੀਏ ਚੋਂ ਆ ਰਹੇ ਨੇ। ਔਰ ਗਾਜ਼ੀਆਬਾਦ ਸਾਈਡ ਤੇ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਜ਼ਰੂਰ ਵੀ ਉੱਧਰ ਵੀ ਥੋੜਾ ਧਿਆਨ ਦਿਓ ਜੀ ਸਾਰੇ ਜਾਣੇ, ਕਿਉਂਕਿ ਜਿਹੜਾ ਮਾੜਾ ਬੰਦਾ ਉਹ ਤੇ ਧੱਕਾ ਹੱਲੇ ਵੀ ਸਰਕਾਰ ਕਰ ਰਹੀ ਹੈ। ਇੱਥੇ ਪੰਜਾਬੀ ਬੈਠੇ ਨੇ, ਹਰਿਆਣੇ ਵਾਲੇ ਬੈਠੇ ਨੇ, ਇਹ ਧੱਕਾ ਹੋਣ ਨਹੀਂ ਦਿੰਦੇ। ਸੋ ਸਾਰਿਆਂ ਨੂੰ ਬੇਨਤੀ ਆ, ਖਾਸ ਕਰਕੇ ਯੂਥ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ, ਤੁਸੀਂ ਸਬੂਤ ਕਰਤਾ ਵੀ ਪੰਜਾਬ ਨਸ਼ਿਆਂ ਨਾਲ ਨਹੀਂ ਭਰਿਆ ਹੋਇਆ, ਜਵਾਨੀ ਬੁੱਕਦੀ ਆ ਇੱਥੇ। ਤੇ ਇਹ ਸਿਰਫ ਇੱਥੇ ਨਹੀਂ, ਸਾਰੇ ਇੰਡੀਆ ਨਹੀਂ, ਪੂਰੇ ਵਰਲਡ ਨੂੰ ਪਤਾ ਲੱਗ ਗਿਆ, ਕਿਉਂਕਿ ਇਹ ਵਰਲਡ ਦਾ ਸਭ ਤੋਂ ਵੱਡਾ ਪ੍ਰੋਟੈਸਟ ਪੀਸਫੁਲੀ ਹੋ ਰਿਹਾ। ਜੋਸ਼ ਵੀ ਆ ਤੇ ਹੋਸ਼ ਵੀ ਬਹੁਤ ਹੈ। ਸੋ ਮੇਰੀ ਇਹੀ ਬੇਨਤੀ ਆ ਸਾਰੇ ਜਿਹੜੇ ਯੰਗਸਟਰਸ ਨੇ ਵੀ ਆਪਾਂ ਇਹੋ ਜਿਹਾ ਕੋਈ ਕੰਮ ਨਹੀਂ ਕਰਨਾ ਜਿਹਦੇ ਨਾਲ ਸਾਨੂੰ ਬਦਨਾਮੀ ਹੋਵੇ, ਕਿਉਂਕਿ ਇਹ ਹੁਣ ਇੱਕ ਲੋਕਤੰਤਰ ਆਵਾਜ਼ ਬਣ ਚੁੱਕੀ ਆ। ਔਰ ਮੈਂ ਥੋੜਾ ਜਿਹਾ ਇੰਗਲਿਸ਼ ਵੀ ਬੋਲੂੰਗਾ, ਕਿਉਂਕਿ ਜਿਹੜਾ ਇੰਟਰਨੈਸ਼ਨਲ ਮੀਡੀਆ ਆ, ਸਾਰੇ ਮੁਲਕਾਂ ਦੇ ਪ੍ਰਾਈਮ ਮਿਨਿਸਟਰਸ ਨੇ ਸਾਥ ਦਿੱਤਾ, ਸਿਰਫ ਇੰਡੀਆ ਦੇ ਪ੍ਰਾਈਮ ਮਿਨਿਸਟਰ ਜਿਹੜਾ ਉਹ ਨਹੀਂ ਸਾਥ ਦੇ ਰਿਹਾ, ਬਾਕੀ ਸਾਰੇ ਸਾਥ ਦੇ ਰਹੇ ਨੇ। So I do want thank all the world media for standing with the farmers of this, the biggest peaceful protest in the world. You know, uh, I think the whole world's watching us. So uh, I, I want to say thanks to all the media around the world. I want to thank all the M Ps, M L As, all the prime ministers of each country. Uh, my heart goes to them. Thank you for standing with India. Thank you for standing with Kisan Mazdoor Ekta Jindabad. Thank you so much. ਤੇ ਮਾਲਕ ਇਸੀ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਰੱਖੇ ਔਰ ਚੜ੍ਹਦੀ ਕਲਾ ਨਾਲ ਹੀ ਰੱਖਣਾ ਆਪਾਂ ਕੰਮ। ਇੱਕ ਮੇਰੀ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਆ ਬਈ ਡਿਸਪਲਿਨ ਮੈਂ ਇੰਨਾ ਕਦੇ ਨਹੀਂ ਦੇਖਿਆ, ਕਿਉਂਕਿ ਰੋਜ਼ ਅਸੀਂ ਕੈਨੇਡਾ ਦੇ ਵਿੱਚ, ਮੈਂ ਹੁਣੇ ਆਇਆ ਹੀ ਆ, ਥੋੜਾ ਟਾਈਮ ਹੋਇਆ, ਲੇਕਿਨ ਜਿਹੜੀਆਂ ਵੀਡੀਓਜ਼ ਦੇਖ ਕੇ ਸਾਡੀਆਂ ਬਜ਼ੁਰਗ ਮਾਤਾਵਾਂ, ਬੱਚੇ ਇੱਥੇ ਛੋਟੇ ਛੋਟੇ ਬੈਠੇ ਨੇ ਤੇ ਉਹਨਾਂ ਨੂੰ ਵੀਡੀਓ ਦੇਖ ਕੇ ਰੋਣਾ ਨਿਕਲਦਾ ਬੰਦੇ ਦਾ, ਹਨਾ। ਤੇ ਇਹ ਮੈਨੂੰ ਹੱਲੇ ਵੀ ਸਮਝ ਨਹੀਂ ਆ ਰਹੀ ਵੀ ਸਰਕਾਰ ਦੇ ਹੱਲੇ ਵੀ ਨਹੀਂ ਮੰਨਦੇ, ਤੇ ਪਰ ਮੰਨਣਾ ਚਾਹੀਦਾ। So I do want request, ਹਾਂਜੀ ਬਿਲਕੁਲ, ਹੰਬਲ ਰਿਕੁਐਸਟ ਹੈ ਜੀ ਮੇਰੀ ਸਾਰਿਆਂ ਨੂੰ ਵੀ ਇਸੇ ਤਰ੍ਹਾਂ ਕੰਮ ਖਿੱਚ ਕੇ ਰੱਖਣਾ, ਕਿਉਂਕਿ ਵੈਸੇ ਵੀ ਸਾਹਿਬਜ਼ਾਦਿਆਂ ਦੇ ਇਹ ਦਿਨ ਹੈ, ਤੁਸੀਂ ਜਾਣਦੇ ਹੀ ਹੋ, ਠੀਕ ਹੈ ਨਾ। ਉਹਨਾਂ ਨੇ ਸ਼ਹਾਦਤਾਂ ਦਿੱਤੀਆਂ ਸਾਡੀ ਕੌਮ ਦੀ ਖਾਤਰ, ਹਿੰਦੁਸਤਾਨ ਦੀ ਖਾਤਰ ਉਹਨਾਂ ਨੇ ਸ਼ਹਾਦਤਾਂ ਦਿੱਤੀਆਂ, ਆਪਣੀ ਖਾਤਰ ਨਹੀਂ ਦਿੱਤੀਆਂ। ਇਹ ਮੋਰਚਾ ਜਿੱਤ ਕੇ ਜਾਵਾਂਗੇ, ਮਾਲਕ ਬਸ ਇਸੇ ਤਰ੍ਹਾਂ ਕਿਰਪਾ ਰੱਖੇ ਜੀ। ਮੈਂ ਸਾਰੇ ਮੀਡੀਆ ਦਾ ਵੀ ਸ਼ੁਕਰਾਨਾ ਕਰਦਾ, ਸਾਰੇ ਕਲਾਕਾਰਾਂ ਦਾ ਸ਼ੁਕਰਾਨਾ ਕਰਦਾ ਜਿਹੜੇ ਇੱਥੇ ਆ ਰਹੇ ਨੇ, ਰੋਜ਼ ਡਟੇ ਹੋਏ ਨੇ ਆਪਣੇ ਕੰਮ ਕਾਰ ਛੱਡ ਕੇ। ਬਸ ਇਸੇ ਤਰ੍ਹਾਂ ਕੰਮ ਖਿੱਚ ਕੇ ਰੱਖਿਓ ਜੀ। ਮੈਨੂੰ ਕਹਿੰਦੇ ਆ ਵੀ ਚੰਦ ਲਾਈਨਾਂ ਜ਼ਰੂਰ ਸੁਣਾਉਣੀਆਂ, ਸੋ ਬਰਿੰਦਰ ਸੇਮੇ ਦਾ ਲਿਖਿਆ ਹੋਇਆ ਮੈਂ ਤੁਹਾਡੀ ਚੰਦ ਲਾਈਨਾਂ ਜ਼ਰੂਰ ਸੁਣਾਉਣੀਆਂ।
ਉਹ ਸੋਚ ਲਈ ਨਾ ਕਿਸੇ ਕੋਲੋਂ ਡਰੇ ਹੋਏ ਆ, ਸਮਾਂ ਆਉਣ ਤੱਕ ਚੁੱਪ ਕਰੇ ਹੋਏ ਆ। ਸੋਚ ਲਈ ਨਾ ਕਿਸੇ ਕੋਲੋਂ ਡਰੇ ਹੋਏ ਆ, ਸਮਾਂ ਆਉਣ ਤੱਕ ਚੁੱਪ ਕਰੇ ਹੋਏ ਆ। ਹੋ ਤਖਤ ਪਲਟਣੇ ਨੂੰ ਚਿਰ ਵੀ ਨਾ ਲੱਗੇ, ਇੱਥੇ ਰੁਲ ਗਈਆਂ ਵੱਡੀਆਂ ਰਿਆਸਤਾਂ। ਹੱਥਾਂ 'ਚ ਹੁਨਰ ਸਾਡੇ, ਹਿੱਕ ਵਿੱਚ ਹੌਸਲਾ ਤੇ ਸੋਚਾਂ ਵਿੱਚ ਮੁੱਢ ਤੋਂ ਬਗਾਵਤਾਂ। ਹੱਥਾਂ 'ਚ ਹੁਨਰ ਸਾਡੇ, ਹਿੱਕ ਵਿੱਚ ਹੌਸਲਾ ਤੇ ਸੋਚਾਂ ਵਿੱਚ ਮੁੱਢ ਤੋਂ ਬਗਾਵਤਾਂ। ਉਹ ਸਾਰੇ ਹੀ ਜਾਣਦਾ ਜੋ ਭਰਦਾ ਏ ਢਿੱਡ, ਅੱਜ ਸੜਕਾਂ ਤੇ ਅੰਨ ਦਾ ਤਾਂ ਰੋਲਤਾ। ਮੀਡੀਆ ਵੀ ਕਰਦਾ ਨਾ ਗੱਲ ਪੱਖ ਦੀ, ਨਿਕਾ ਤੋਂ ਦਿੱਲੀਏ ਸਾਡੇ ਲਈ ਜ਼ਹਿਰ ਘੋਲਤਾ। ਜੱਟਾਂ ਨੂੰ ਤਪਾ ਕੇ ਸਾਡੀ ਖੇਤੀ ਖੂੰਜੇ ਲਾ ਕੇ, ਜੱਟਾਂ ਨੂੰ ਤਪਾ ਕੇ ਸਾਡੀ ਖੇਤੀ ਖੂੰਜੇ ਲਾ ਕੇ, ਕਿੱਥੇ ਕਰੇਗੀ ਸਵੇਰੇ ਉੱਠ ਨਾਸ਼ਤਾ? Thank you so much ਜੀ। ਆ ਦੇਖਦੇ ਹੀ ਹੋ ਤੁਸੀਂ ਗੁਰੂ ਕੇ ਲੰਗਰ ਕਿੱਦਾਂ ਲੱਗੇ ਹੋਏ ਨੇ। ਇਹ ਸਿਰਫ ਇਹ ਸਿਰਫ ਸਾਡੀ ਕੌਮ ਨੂੰ ਇਹ ਹਾਜ਼ਰੀ ਹੋਈ ਆ, ਚਾਹੇ ਇੰਗਲੈਂਡ ਹੋਵੇ, ਅਮਰੀਕਾ ਹੋਵੇ, ਜਰਮਨੀ ਹੋਵੇ, ਅਫਰੀਕਾ ਹੋਵੇ, ਸਾਰੇ ਪਾਸੇ ਹੀ ਬਸ ਇਸੇ ਤਰ੍ਹਾਂ ਚੜ੍ਹਦੀ ਕਲਾ ਰੱਖਿਓ। ਔਰ ਮੇਰੀ ਨੌਜਵਾਨਾਂ ਨੂੰ ਫੇਰ ਹੰਬਲ ਰਿਕੁਐਸਟ ਆ, ਬਸ ਇਸੇ ਤਰ੍ਹਾਂ ਖਿੱਚ ਕੇ ਰੱਖਿਓ। ਜਿਹੜੀ ਸਰਕਾਰ ਹੱਲੇ ਵੀ ਜਿਹੜਾ ਗੋਦੀ ਮੀਡੀਆ ਕਹਿੰਦਾ ਨਾ ਵੀ ਨਸ਼ਿਆਂ 'ਚ ਡੁੱਬੇ ਹੋਏ ਨੇ, ਇੱਥੇ ਦੇਖੋ ਸਵੇਰੇ ਡੰਡ ਮਾਰਦੇ ਨੇ ਅੱਸੀ ਅੱਸੀ ਸਾਲ ਵਾਲੇ ਬਜ਼ੁਰਗ, ਮੁੰਡਿਆਂ ਨੇ ਤਾਂ ਮਾਰਨੇ ਆ। ਸੋ ਇਸੇ ਤਰ੍ਹਾਂ ਖਿੱਚ ਕੇ ਰੱਖਿਓ। ਮੈਂ ਸ਼ੁਕਰਗੁਜ਼ਾਰ ਹਾਂ ਸਾਰੀ ਪ੍ਰਬੰਧਕ ਕਮੇਟੀ ਦਾ, ਜਿੰਨੇ ਵੀ ਤੁਸੀਂ ਸੇਵਾ ਕਰ ਰਹੇ ਹੋ, ਔਰ ਮੀਡੀਆ, ਜਿੰਨਾ ਪੰਜਾਬ ਦਾ ਮੀਡੀਆ, ਸਦਕੇ ਜਾਈਏ ਤੁਹਾਡੇ। ਕਈਆਂ ਨੇ ਤਾਂ ਆਪਣੀਆਂ ਜੌਬਾਂ ਛੱਡਤੀਆਂ, ਕਹਿੰਦੇ ਜੌਬਾਂ ਬਾਅਦ ਚ ਦੇਖਾਂਗੇ, ਅਸੀਂ ਕਿਸਾਨਾਂ ਦੇ ਨਾਲ ਖੜੇ ਆ। ਸੋ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਇਹਨਾਂ ਮੀਡੀਆ ਦਾ। ਔਰ ਜਿਹੜਾ ਗੋਦੀ ਮੀਡੀਆ, ਜਿੰਨੀ ਮਰਜ਼ੀ ਟਰਾਈ ਕਰ ਲਓ, ਹੁਣ ਤਾਂ ਜੱਟ ਟਰੈਕਟਰ ਟੂ ਟਵਿੱਟਰ ਤੇ ਆ ਗਏ ਆ ਨਾ, ਹੁਣ ਨਹੀਂ ਹਟਦੇ। ਸੋ ਸ਼ੁਕਰਗੁਜ਼ਾਰ ਹਾਂ, thank you so ਮੱਚ ਜੀ। ਬੋਲੇ ਸੋ ਨਿਹਾਲ।